ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਇੱਕ ਵੀਰ ਕਹਿੰਦਾ ਸੀ ਵੀ ਵੀਰੇ ਲੱਤ ਨਾ ਡੂੰਘੀ ਨਹੀਂ ਜਾਂਦੀ, ਵੀ ਉੱਪਰ ਦੀਂਹਦੀ ਆ। ਵੀਰੇ ਥੱਲੇ ਨੂੰ ਦੇਖੋ ਇਹਦੀ ਲੱਤ, ਆਹ ਦੇ ਕਿੱਡਾ ਫਾਲਾ ਦੇਖੋ, ਉਹ ਦੇਖ, ਉਹ ਦੇਖ ਕਿੱਡੇ ਕਿੱਡੇ ਡਲੇ ਪੱਟ ਕੇ ਸਿੱਟਦਾ। ਹੋਰ ਹੁਣ ਕਿੰਨੀ ਕੁ ਚੱਲੇ, ਨਾਲੇ ਹੈ ਵੀ ਐਉਂ ਆ ਵੀਰੇ, ਥੱਲਿਓਂ ਐਉਂ ਆ, ਇਹ ਸਿੱਧੀ ਨਹੀਂ ਹੈਗੀ। ਸਿੱਧੀ ਖਿੱਚਣੀ ਹੋਰ ਗੱਲ ਹੁੰਦੀ ਆ, ਜਦੋਂ ਥੱਲਿਓਂ ਐਂ ਹੁੰਦੀ ਆ ਉਹ ਗੱਲ ਹੋਰ ਹੁੰਦੀ। ਤੇ ਆ ਗਈ ਆਪਣੀ ਬਿਜਾਈ ਵਾਲੀ ਟੀਮ। ਤੇ ਇਹ ਜਿਹੜਾ ਧਰਤੀ ਪਾੜ ਆ ਨਾ ਬਾਈ, ਇਹ ਚੱਲਦਾ ਵੀ 18 ਦੇ ਟਾਇਰਾਂ ਵਾਲਿਆਂ ਦੇ ਮਗਰ ਹੀ ਆ, ਕਿਉਂਕਿ ਜਿਹੜੇ 16 ਦੇ ਟਾਇਰਾਂ ਵਾਲਿਆਂ ਮਗਰ ਤਾਂ ਥੱਲੇ ਲੈਫਟ ਲੱਗਣੋਂ ਨਹੀਂ ਹਟਦੀ। ਜਿਹੜੇ 18 ਦੇ ਟਾਇਰ ਆ ਉਹਨਾਂ ਨਾਲ ਹੀ ਸਹੀ ਚੱਲਦਾ, ਕਿਉਂਕਿ ਇੰਨੀ ਲੈਫਟ ਹੀ ਨਹੀਂ ਚੱਕ ਹੁੰਦੀ। ਜੌਂਡੀਅਰ ਦੇ ਜਿਹੜਾ ਹੁਣ ਨਵੇਂ ਮਾਡਲ ਆ ਉਹ ਤਾਂ ਚੱਕ ਦਿੰਦੇ ਆ। ਇਹ ਜਗਤਾਰ ਵੀਰੇ ਦਾ ਵਾ, ਉਹ ਕਹਿੰਦਾ ਸੀਗਾ ਵੀ ਜਿਹੜੇ ਛੋਟੇ ਟਾਇਰ ਆ ਨਾ ਉਹਦੇ ਤਾਂ ਚੱਲਦਾ ਹੀ ਨਹੀਂ ਹੈਗਾ, ਵੀ 18 ਵਾਲਾ ਜੌਂਡੀਅਰ ਇਹਨੂੰ ਪੂਰੀ ਲੈਫਟ ਨਹੀਂ ਚੱਕਦਾ, ਵੀ ਥੱਲੇ ਲੱਗਦੇ ਆ। ਹੁਣ ਦੇਖੋ ਤੁਸੀਂ ਕਿੰਨਾ ਲੱਗਿਆ, ਲੈ ਦੱਸੋ ਕਿਤੇ ਟਰੈਕਟਰ ਘੱਟ ਜ਼ੋਰ ਲਾਉਂਦਾ? ਇਹ ਤਾਂ ਹੋਰ ਕੀ ਕਿੰਨਾ ਕੁ ਜ਼ੋਰ ਲਵਾਉਣਾ, ਦੇਖ ਲਓ। ਲੈ ਉਹ ਦੇਖ ਲਓ, ਪੂਰੀ ਫੁੱਲ ਲੈਫਟ ਚੱਕੀ ਆ, ਧਰਤੀ ਤੋਂ ਦੇਖ ਲਓ ਕਿੰਨੇ ਕੁ ਉੱਚੇ ਆ। ਉੱਥੇ ਟੋਆ ਪਿਆ ਪਿਆ ਵਾ, ਉੱਥੇ ਤਾਂ ਲੱਗਦੇ ਆ। ਤੇ ਤੁਸੀਂ ਦੇਖ ਪੱਧਰ ਜਗ੍ਹਾ ਤੇ ਦੇਖਿਓ, ਉਹ ਦੇਖ ਲਓ ਥੱਲੇ ਆ ਫਰੰਟ ਵਾਲਾ ਫਾਲਾ ਕਿੰਨਾ ਕੁ ਉੱਚਾ। ਆ ਦੇਖੋ, ਗੱਲ ਇਹ ਆ ਵੀ ਪਾਣੀ ਪੀਊ, ਨਜ਼ਾਰੇਦਾਰ ਖੱਤਾ ਇਹ। ਇਹ ਨਾ ਕੱਦੂ ਤੋਂ ਬਾਅਦ ਤਾਂ ਇਹਦਾ ਬਈ ਜਮਾਂ ਹੀ ਜਾਮ ਹੋ ਜਾਂਦਾ। ਇਹ ਖੇਤ ਨਾ ਭੱਠੇ ਨੂੰ ਪਟਾਈ ਹੋਈ ਮਿੱਟੀ ਵਾਲਾ ਖੇਤ ਆ, ਪੂਰਾ ਡਾਕਰ ਵਾਹਣ ਆ ਇਹ ਪੂਰੀ। ਤਾਂ ਕਰਕੇ ਪਰਸੋਂ ਜਿਹੜੇ ਝੋਨੇ ਦਾ ਆਪਾਂ ਬੀਜ ਰੱਖਿਆ ਸੀਗਾ, ਇਹ ਉਹ ਖੱਤਾ ਵਾ। ਤੇ ਪਹਿਲਾਂ ਰੋਟਾਵੇਟਰ ਮਾਰ ਗਏ ਸੀ ਰਾਤ, ਪਤਲਾ ਪਤਲਾ ਜਿਹਾ। ਤੁਸੀਂ ਦੇਖ ਲਓ ਵੀ ਜਾਣੀ ਕਿ ਇਹ 26 ਦੀ ਪਰਾਲੀ ਆ, ਮੈਂ ਨਹੀਂ ਕਹਿੰਦਾ ਚਲੋ ਵੀ ਹਰ ਇੱਕ ਝੋਨੇ ਦੀ ਪਰਾਲੀ ਵੱਖੋ ਵੱਖਰੀ ਹੁੰਦੀ ਆ। ਪੂਸ਼ਾ ਦੀ ਵੀ ਤੁਹਾਨੂੰ ਦਿਖਾਤੀ ਸੀ ਹਨਾ, ਇਹ 26 ਦੀ ਪਰਾਲੀ ਸੀ, ਮਲਚਰ ਵੀ ਨਹੀਂ ਫੇਰਿਆ, ਇਕੱਲਾ SMS ਲਾ ਕੇ ਝੋਨਾ ਵੱਢਿਆ ਸੀ। ਤੇ ਤੁਸੀਂ ਲਾ ਲਓ ਹਿਸਾਬ ਵੀ ਬਿਲਕੁਲ ਪਰਾਲੀ ਵੀ ਜੇ ਰੋਟਾਵੇਟਰ ਨਾਲ ਵੀ ਸਿੱਧੀ ਕਣਕ ਬੀਜ ਦਿੰਦੇ ਤਾਂ ਤਾਂ ਵੀ ਪੂਰਾ ਵਧੀਆ। ਹੁਣ ਦੂਜੀ ਵਾਰ ਸੁਪਰ ਸੀਡਰ ਚੱਲਣਾ, ਸੁਪਰ ਸੀਡਰ ਨੇ ਤਾਂ ਕਿਆ ਬਾਤਾਂ ਹੀ ਕਰ ਦੇਣੀਆਂ ਹਨਾ। ਤੇ ਇਹ ਚੀਜ਼ ਆ। ਤੇ ਤੁਸੀਂ ਦੇਖ ਲਓ ਵੀ ਆਰਾਮ ਨਾਲ ਪੂਰੀ ਵਧੀਆ ਕਣਕ ਹਰੀ ਹੋ ਸਕਦੀ ਆ ਰੋਟਾਵੇਟਰ। ਜਿਹੜੀ ਛਿੱਟੇ ਵਾਲੀ ਕਣਕ ਆ ਨਾ, ਉਹ ਬਹੁਤ ਛੇਤੀ ਹਰੀ ਹੋ ਜਾਂਦੀ ਆ ਸੁਪਰ ਸੀਡਰ ਨਾਲੋਂ। ਜੇ ਖੱਤੇ, ਜੇ ਤੁਹਾਡੇ ਕੋਲੇ ਆਪਾਂ ਕਹਿ ਦਿੰਦੇ ਆ ਵੀ ਸਾਡੇ ਕੋਲ ਸੁਪਰ ਸੀਡਰ ਹੈ ਨਹੀਂਗਾ, ਵੀ ਵੀਰੇ ਕੱਲਾ ਰੋਟਾਵੇਟਰ ਵੀ ਆ, ਮੂਹਰੇ ਬੰਦਾ ਲਾ ਕੇ ਛਿੱਟਾ ਦਬਾ ਦਿਓ ਤੇ ਉਹਦੇ ਉੱਤੇ ਰੋਟਾਵੇਟਰ ਫੇਰ ਦਿਓ, ਤਾਂ ਤੁਹਾਡੀ ਕਣਕ ਪੂਰੀ ਪਰਫੈਕਟ ਹਰੀ ਹੋ ਜੂ। ਜਿਵੇਂ ਐਵੇਂ ਮਿੱਟੀ ਆ ਗਈ।
ਤੇ ਆਪਾਂ ਐਵੇਂ ਪੈਸੇ ਖਰਚਣ ਦੀ ਲੋੜ ਹੀ ਨਹੀਂ ਹੈਗੀ। ਜਾਂ ਰੋਟਾਵੇਟਰ ਤੇ ਮਸ਼ੀਨ ਲਵਾ ਲਓ, ਜੇ ਕੋਈ ਛਿੱਟਾ ਦੇਣ ਵਾਲਾ ਬੰਦਾ ਵਧੀਆ ਨਹੀਂ ਹੈਗਾ ਆਪਣੇ ਕੋਲੇ, ਰੋਟਾਵੇਟਰ ਤੇ ਮਸ਼ੀਨ ਵੀ ਲਵਾ ਸਕਦੇ। ਆਹ ਦੇਖ ਲਓ, ਜੇ ਦੋ ਵਾਰ ਰੋਟਾਵੇਟਰ ਮਾਰ ਦਾਂਗੇ ਫਿਰ ਤਾਂ ਬਾਹਲਾ ਹੀ ਵਧੀਆ ਹੋ ਜਾਂਦਾ। ਜੇ ਆਪਾਂ ਕੱਲੀ ਕਣਕ ਹੀ ਬੀਜਣੀ ਆ, ਵੀ ਹੋਰ ਕੋਈ ਕੰਮ ਨਹੀਂ ਹੈਗਾ, ਤਾਂ ਐਵੇਂ ਕਰ ਸਕਦੇ ਆ। ਹੁਣ ਅਸੀਂ ਆ, ਮੈਨੂੰ ਐਂ ਹੁੰਦਾ ਕਿ ਯਾਰ ਖੱਤਾ ਸੋਹਣਾ ਲੱਗੇ, ਸਾਫ਼ ਹੋਵੇ, ਮਿਹਨਤ ਚਾਹੇ ਹੁੰਦੀ ਆ ਠੀਕ ਆ, ਪਰ ਖੱਤਾ ਆਪਦੀ ਇੰਨੀ ਪੂਰੀ ਕੋਸ਼ਿਸ਼ ਕਰੀਦੀ ਆ, ਕਿਸੇ 'ਚ ਨਾਕਾਮ ਵੀ ਰਹਿ ਜਾਂਦੇ ਆ, ਕੋਈ ਖੱਤਾ ਸੋਹਣਾ ਵੀ ਨਹੀਂ ਬਣਦਾ, ਕੋਈ ਖੱਤਾ ਸੋਹਣਾ ਬਣ ਜਾਂਦਾ ਨਾ, ਇਹ ਚੀਜ਼ਾਂ ਹੁੰਦੀਆਂ ਨੇ ਆਪਣੇ ਤੇ ਉਹ ਚੀਜ਼ਾਂ ਚੱਲੀ ਜਾਂਦੀਆਂ ਹਨਾ। ਤੇ ਬਸ ਇਦਾਂ ਹੀ ਕਿ ਜਿਹੜਾ ਚੱਲੀ ਜਾਂਦਾ ਕੰਮ ਕਾਰ। ਤੇ ਪਰ ਹਾਂ, ਕੱਲੀ ਰੋਟਾਵੇਟਰ ਨਾਲ ਕਣਕ ਬਹੁਤ ਸੋਹਣੀ ਹਰੀ ਹੋ ਸਕਦੀ ਹੈ। ਤੇ ਇਹ ਡਾਕਰ ਵਾਹਣ ਆ ਦੇਖੋ, ਪੂਰਾ ਵਧੀਆ ਬਣ ਗਿਆ ਸੀਗਾ ਇੱਕ ਵਾਰ ਰੋਟਾਵੇਟਰ ਨਾਲ ਵਾਹੇ ਤੇ, ਹੁਣ ਸੁਪਰ ਸੀਡਰ ਨਾਲ ਵਾਹ ਦਾਂਗੇ, ਕਣਕ ਬੀਜਾਂਗੇ ਤੇ ਐਨ ਪੂਰੀ, ਨਾਲੇ ਗਿੱਲ ਵੀ ਰਲ ਜਾਣੇ, ਨਾਲੇ ਉਹ ਸਾਰਾ ਕੁਝ ਵਧੀਆ ਹਰੀ ਹੋ ਜੂ ਕਣਕ, ਨਾਲੇ ਖੱਤਾ ਸਾਫ਼ ਹੋ ਜੂਗਾ। ਤੇ ਸਾਰਾ ਵਧੀਆ ਸੀਗਾ, ਪਰਾਲੀ ਵੀ ਬਹੁਤ ਸੀ ਝੋਨੇ 'ਚ, ਐ ਨਹੀਂ ਸੀ ਵੀ ਪਰਾਲੀ ਘੱਟ। ਤੇ ਆਪਾਂ ਧਰਤੀ ਪਾੜ ਫੇਰਤਾ ਕਿਉਂਕਿ ਵੀ ਇਹ 'ਚ ਪਾਣੀ ਸੁੱਕ ਜੂਗਾ, ਇਹ 'ਚ ਪਾਣੀ ਨਹੀਂ ਸੁੱਕਦਾ। ਬੁਲਾਓ ਫੇਰੇ ਤੋਂ ਬਾਅਦ ਤਾਂ ਖੜਦਾ ਨਹੀਂ ਆਲੂਆਂ 'ਚ, ਪਰ ਜਦੋਂ ਮੱਕੀ ਲਈ ਕੱਦੂ ਹੋ ਜਾਂਦਾ, ਮੱਕੀ ਬੀਜੀ ਸੀ, ਉਦੂੰ ਬਾਅਦ ਕੱਦੂ ਹੋ ਗਿਆ, ਉਦੂੰ ਬਾਅਦ ਪਾਣੀ ਨਹੀਂ ਸੁੱਕਦਾ, ਫੇਰ ਕਣਕ ਖਰਾਬ ਹੋਊਗੀ। ਤਾਂ ਕਰਕੇ ਇਹ 'ਚ ਇਹ ਕੀਤਾ, ਕਿਉਂਕਿ ਕਣਕ ਇਹ 'ਚ ਸੋਹਣੀ ਹੋ ਜਾਣੀ ਆ, ਵੀ ਨਾ ਨਦੀਨ ਦੀ ਸਪਰੇਅ ਕਰਨੀ ਪੈਣੀ ਆ, ਕੱਲਾ ਯੂਰੀਆ ਪਾਉਣਾ ਪਊਗਾ ਆਪਾਂ ਨੂੰ, ਦੋ ਤੋਂ ਤਿੰਨ ਗੱਟੂ ਪਾਵਾਂਗੇ ਕਿੱਲੇ ਦੇ ਜਦੋਂ ਪਾਣੀ ਪਾਣੀ ਲਾ ਕੇ। ਤੇ ਹੋਰ ਆਪਾਂ ਨਦੀਨਾਂ ਦੀ ਕਦੇ ਕੋਈ ਸਪਰੇਅ ਨਹੀਂ ਇਹ 'ਚ ਕਰਨੀ ਪੈਣੀ, ਤੇ ਨਾ ਕੋਈ ਆਪਾਂ ਤੇਲੇ ਵਾਲੀ ਕਰੀ ਆ ਕਦੀ ਕਣਕ ਦੀ, ਨਾ ਕੁਛ ਹੋਰ। ਇੱਕ ਗੱਲ ਤਾਂ ਯਾਰ ਵੀਰੇ ਤੁਸੀਂ ਸਾਰੇ ਜਾਣੇ ਸਮਝ ਗਏ ਹੋਵੋਗੇ ਹਨਾ, ਕਿ ਚਾਹੇ ਕੋਈ ਵੱਡੀ ਖੇਤੀ ਵਾਲਾ, ਚਾਹੇ ਕੋਈ ਛੋਟੀ ਖੇਤੀ ਵਾਲਾ, ਕੋਈ ਵੀ ਵੀਰ ਆ ਹਨਾ, ਸਾਰਿਆਂ ਦੀ ਗੱਲ ਕਰਦਾ ਮੈਂ ਕਿ ਦੇਖੋ, ਮੈਂ ਤਾਂ ਜੋ ਕਰਦਾ ਝੋਨੇ ਤੇ ਤੁਹਾਡੇ ਮੂਹਰੇ ਆ, ਜੋ ਵੀ ਮੈਂ ਪਾਇਆ, ਜੋ ਪਾਉਣਾ ਹਨਾ, ਪਰ ਇੱਕ ਉਹ ਵੀਰਾਂ ਲਈ ਰੱਬ ਨੇ ਇੱਕ ਸਬਕ ਸਿਖਾਇਆ ਕਿ ਦੇਖੋ, ਜਿਹੜਾ ਆਪਾਂ ਦੁਕਾਨਾਂ ਤੋਂ ਪ੍ਰੋਡਕਟ ਚੱਕ ਚੱਕ ਕੇ ਝੋਨੇ ਦੇ ਵਿੱਚ ਪਾਉਨੇ ਆ, ਉਹਦਾ ਕੋਈ ਫਾਇਦਾ ਹੈ? ਮੈਨੂੰ ਦੱਸ ਦਿਓ ਜੇ ਉਹ ਕਿਸੇ ਵੀਰ ਦੇ ਜਿਹਨੇ ਬਾਹਲੇ ਪ੍ਰੋਡਕਟ ਪਾਏ ਆ ਵੀ ਉਹਦਾ ਝੋਨਾ ਜ਼ਿਆਦਾ ਝਾੜ ਦਿੱਤਾ ਹੋਵੇ, ਠੀਕ ਆ? ਕਿ ਹਰ ਇੱਕ ਫਸਲ ਦਾ ਝਾੜ ਨਾ ਤਾਂ ਬੀਆਂ ਤੇ ਡਿਪੈਂਡ ਕਰਦਾ, ਨਾ ਕਰਦਾ ਬਾਈ ਉਹਦੇ ਤੇ, ਆਪਣੇ ਤੇ ਕੁਛ ਜ਼ਿਆਦੇ ਪਾਉਣ ਤੇ। ਸਾਰਾ ਕੰਮ ਰੱਬ ਦੇ ਸਿਰ ਤੇ ਆ, ਮੌਸਮ ਦੇ ਸਿਰ ਤੇ। ਜੇ ਮੌਸਮ ਸਹੀ ਆ ਤਾਂ ਝਾੜ ਪੂਰਾ ਟੌਪ ਦਾ ਆ ਜਾਂਦਾ। ਇਹ ਗੱਲ ਰੱਬ ਨੇ ਇੱਕ ਆਪਾਂ ਨੂੰ ਸਬਕ ਸਿਖਾਇਆ ਕਿ ਐਵੇਂ ਨਾ ਚੱਕ ਕੇ ਸਮਾਨ ਪਾਉਣ ਲੱਗ ਜਿਆ ਕਰੋ ਤੇ ਇਹ ਚੀਜ਼ਾਂ ਕਰਨੀਆਂ ਜ਼ਰੂਰੀ ਆ। ਕਿ ਇਹ ਚੀਜ਼ਾਂ ਆਪਾਂ ਨੂੰ ਵਾਹਿਗੁਰੂ ਨੇ ਸਿਖਾਈਆਂ ਕਿ ਹੇ ਪ੍ਰਾਣੀ, ਰੱਬ ਨੇ ਕਿਹਾ, ਹੇ ਪ੍ਰਾਣੀ, ਤੈਨੂੰ ਇੱਕ ਸਬਕ ਸਿਖਾਇਆ ਕਿ ਦੇਖ ਤੂੰ ਜਿਹੜਾ ਕੁਛ ਦੁਕਾਨਾਂ ਤੋਂ ਟਰਾਲੀਆਂ ਭਰ ਭਰ ਕੇ ਸਮਾਨ ਲਿਆਉਣਾ ਵਾ, ਤੇਰਾ ਮੈਂ ਝੋਨਾ ਉਹਦੇ ਨਾਲ ਵੀ ਨਹੀਂ ਹੋਣ ਦੇਣਾ, ਠੀਕ ਆ। ਕਿ ਆਪਾਂ ਐਵੇਂ ਸਮਾਨ ਖੇਹ ਸਵਾਹ ਪਾਈ ਜਾਂਦੇ ਆ ਵੀ ਆਹ ਵੀ ਪਾ ਦਿਓ ਕਹਿਣ ਤੇ ਕੰਪਨੀਆਂ ਵਾਲੇ ਆ ਜਾਂਦੇ ਆਪਣੇ ਘਰਾਂ 'ਚ ਵੀ ਜੀ ਆਹ ਪਾਓ, ਇਹਦੇ ਨਾਲ ਝੋਨਾ ਵੱਧਦਾ, ਇਹਦੇ ਨਾਲ ਆਲੂ ਦਾ ਮੋਟਾ ਹੋ ਜਾਂਦਾ ਝਾੜ, ਆਲੂ ਮੋਟਾ ਹੋ ਜਾਂਦਾ, ਇਹਦੇ ਨਾਲ ਨੰਬਰ ਆਫ ਗਿਣਤੀ ਵੱਧ ਜਾਂਦੀ ਆ ਟਿਊਬਰ ਦੀ, ਫਲਾਨਾ ਹੋ ਜਾਂਦਾ, ਧਮਕਾ ਹੋ ਜਾਂਦਾ। ਵੀ ਆਪਾਂ ਚੱਕ ਚੱਕ ਕੇ ਉਹ ਠੋਕ ਦਿੰਦੇ ਆ। ਵੀ ਮੈਂ ਨਹੀਂ ਮੰਨਣ ਦੇਣਾ ਵੀ ਮੈਂ ਤੁਹਾਨੂੰ ਇਹ ਗੱਲਾਂ ਤੋਂ ਲੋਟ ਕਰਨਾ, ਵੀ ਤੁਹਾਨੂੰ ਸਬਕ ਸਿਖਾਤਾ ਵੀ ਤੁਸੀਂ ਐਤਕੀ ਸਾਰਾ ਕੁਝ ਪਾਇਆ ਵੀ ਪਰ ਮੈਂ ਫੇਰ ਵੀ ਝਾੜ ਨਹੀਂ ਲੈਣ ਦਿੱਤਾ, ਠੀਕ ਆ। ਕਣਕ ਅੱਜ ਤੋਂ ਸਾਲ ਪਹਿਲਾਂ ਵਾਲੀ ਕਣਕ ਜਮਾਂ ਹੀ ਲੰਬੀ ਪੈ ਗਈ ਸੀ, ਮੈਂ ਉਹਦੇ ਵਿੱਚ ਵੀ ਤੁਹਾਨੂੰ 23-23, 24-24 ਕੁਇੰਟਲ ਦਾ ਝਾੜ ਦਿੱਤਾ ਸੀ। ਤੇ ਇੱਕ ਸਾਲ ਕਣਕ ਸਾਰੀ ਖੜ੍ਹੀ ਸੀ, ਉਦੋਂ ਝਾੜ 14-15 ਦਾ ਹੀ ਰਹਿ ਗਿਆ ਸੀ, ਠੀਕ ਨੀ। ਤੇ ਇਸ ਸਾਲ ਝੋਨਾ, ਪਿਛਲੇ ਸਾਲ ਝੋਨਾ ਜਮਾਂ ਹੀ ਲੰਬਾ ਪਿਆ ਸੀ, ਡਿੱਗਿਆ ਪਿਆ ਸੀ ਬਹੁਤ। ਸਾਡਾ ਝੋਨਾ ਡਿੱਗਿਆ ਸੀ, ਮੇਰੇ ਖਿਆਲ 70-80 ਕਿੱਲੇ ਝੋਨਾ ਡਿੱਗਿਆ ਸੀ, ਫੇਰ ਵੀ 32-33 ਦੀ, 30-31 ਦੀ ਐਵਰੇਜ ਪੈ ਗਈ ਸੀ। ਇਸ ਵਾਰ ਝੋਨਾ ਇੱਕ ਵੀ ਨਹੀਂ ਡਾਲ ਡਿੱਗਿਆ ਹੋਇਆ ਸੀਗਾ ਤੇ ਝੋਨੇ ਦਾ ਝਾੜ 23, 24, 25 ਬਸ ਇੱਥੇ ਰਹਿ ਗਿਆ। ਦੇਖੋ ਚੱਲ ਪਿਆ ਡਿਊਜ਼ ਫਾਰ ਬੁਲਬੁਲ ਦਾ ਬੱਚਾ। ਇਹਦੇ ਤੇ ਇੱਕ ਮੌਜ ਹੈਗੀ ਆ ਕਿ ਜਿਹੜਾ ਇਹਦਾ ਰੋਟਾਵੇਟਰ ਦਾ ਕ੍ਰੋਸ ਟੁੱਟਣ ਦਾ ਨਹੀਂ ਜੱਬ। ਜਿੱਦਣ ਦਾ ਚੱਲਦਾ ਕੋਈ ਇੱਕ ਵੀ ਕ੍ਰੋਸ ਨਹੀਂ ਇਹਨੇ ਤੋੜਿਆ। ਜੇ ਇਹੀ ਪਲਾਓ ਜਾਂ ਕੁਛ ਵੀ, ਜੇ ਇਹੀ ਚੱਲਦਾ ਹੁੰਦਾ 18 ਦੇ ਟਾਇਰਾਂ ਤੇ, ਉਹਨੇ ਤੋੜ ਦੇਣਾ ਸੀ ਹੁਣ ਨੂੰ ਇੱਕ ਅੱਧਾ। ਦੇਖ ਲਓ ਸਫਾਈ, ਸਾਰਾ ਕੁਝ ਪੂਰਾ ਸੋਹਣਾ, ਪੂਰਾ ਵਧੀਆ ਬਣ ਗਿਆ। ਦੇਖ ਲਓ, ਸਿਆੜ ਵੀ ਬਣ ਗਏ ਤੇ ਕਣਕ ਵੀ ਪੂਰੀ ਗਿੱਲ 'ਚ ਪੈਣ ਲੱਗ ਗਈ। ਉਧਰ ਆਪਣਾ ਟਿੱਡਾ ਮਾਸਟਰ ਚੱਲਦਾ, ਦੇਖੋ ਸਾਲੇ ਨੂੰ। ਚਲੋ ਕੋਈ ਪਰਵਾਹ ਨਹੀਂ ਯਾਰ, ਕੋਈ ਪਰਵਾਹ ਨਹੀਂ। ਦੇਖ ਲਓ, ਹੈਗਾ ਧੂੰਆਂ ਮਾਰਦਾ ਜਾਂ ਕੋਈ ਵੀ ਚੀਜ਼ ਦੱਸੋ। ਦੇਖ ਲਓ, ਮਿੱਟੀ ਵੀ ਪੂਰੀ ਵਧੀਆ ਪੱਟੀ ਜਾਂਦਾ, ਹੌਲੀ ਜਿਹੀ ਰੇਸ ਤੇ ਪੱਟੀ ਜਾਂਦਾ, ਖੱਤੇ ਪੂਰੇ ਕੈੜੇ ਆ। ਦੇਖ ਲਓ ਕਿ ਡਾਕਰ ਵਾਹਣ ਆ, ਕਿ ਆਪਾਂ ਕਹਿ ਦਿੰਦੇ ਆ ਨਾ ਕਿ ਯਾਰ ਰੋਟਾਵੇਟਰ ਘੱਟ ਲੱਗਦਾ ਹੋਊ, ਫਲਾਨਾ ਹੋਊ। ਤੁਸੀਂ ਇਹ ਦੇਖ ਲਓ ਵੀ ਮਿੱਟੀ ਟੰਡਿਆਂ ਨੂੰ ਵਿੱਚ ਮਿਲਾਈ ਜਾਂਦਾ ਲੈ, ਠੀਕ ਆ। ਆਵਾਜ਼ ਦੇਖ ਲਓ ਉਹਦੀ।
ਨਾਲੇ ਰੋਟਾਵੇਟਰ ਇਹ ਬਾਹਲਾ ਭਾਰਾ ਨਹੀਂ, ਕਿਉਂਕਿ 7 ਫੁੱਟਾ ਹੀ ਆ ਨਾ, ਬਾਹਲਾ ਭਾਰਾ ਨਹੀਂ ਹੈਗਾ ਰੋਟਾਵੇਟਰ। ਪਰ ਦੇਖ ਲਓ ਮਿੱਟੀ ਨੂੰ ਮਿਕਸ ਕਿੰਨਾ ਸੋਹਣਾ ਕਰੀ ਜਾਂਦਾ ਟੰਡਿਆਂ ਦੇ ਵਿੱਚ। ਦੇਖ ਲਓ, ਲੈ ਦੇਖ ਲਓ। ਦੇਖੋ ਗੱਲ ਫਿਰ ਇੰਪਲੀਮੈਂਟ ਤੇ ਆ ਜਾਂਦੀ ਆ ਕਿ ਜਦੋਂ ਆਪਾਂ ਟਰੈਕਟਰ ਮਗਰ ਪੂਰਾ ਸਹੀ ਇੰਪਲੀਮੈਂਟ ਪਾਉਂਦੇ ਆ ਤਾਂ ਉਹਦਾ ਰਿਜ਼ਲਟ ਆਪਾਂ ਨੂੰ ਬਾਈ ਪੂਰੇ ਪਰਫੈਕਟ ਮਿਲਦੇ ਆ। ਹੁਣ ਇਹ 50 ਐਚ 48 ਪੁਆਇੰਟ ਕੁਛ HP ਦਾ ਇਹਦਾ ਇੰਜਣ ਆ ਹਨਾ, ਤੇ 7 ਫੁੱਟਾ ਰੋਟਾਵੇਟਰ ਆ ਇਹਦੇ ਮਗਰ ਹਨਾ, ਦੇਖ ਲਓ। ਤੇ ਆਪਣੇ ਕਰਚੇ ਖੜੇ ਆ, ਡਾਕਰ ਜ਼ਮੀਨ ਆ ਇਹ ਪੂਰੀ ਹਨਾ, ਤੇ ਤੁਸੀਂ ਦੇਖ ਲਓ ਵੀ ਪੂਰਾ ਸੋਹਣਾ ਲੱਗੀ ਜਾਂਦਾ ਉਹਦੇ ਮਿਕਸ ਪੂਰੀ ਵਧੀਆ ਮਿੱਟੀ ਨੂੰ ਕਰੀ ਜਾਂਦਾ। ਲੈ ਉੱਤੇ ਚਲੋ ਭਾਰ ਵੀ ਨਹੀਂ ਰੱਖਿਆ ਹੋਇਆ ਤੇ, ਪਰ ਗੱਲ ਇਹ ਆਉਂਦੀ ਆ ਕਿ ਯਾਰ ਵੀ ਕੰਮ ਪੂਰਾ ਦੇ ਰਿਹਾ ਨਾ ਟਰੈਕਟਰ, ਨਾ ਟਰੈਕਟਰ ਦੀ ਆਵਾਜ਼ ਦੇ ਵਿੱਚ ਕੋਈ ਫਰਕ ਪੈ ਰਿਹਾ, ਨਾ ਕੋਈ ਟਰੈਕਟਰ ਤੇ ਲੋਡ ਪੈ ਰਿਹਾ ਹਨਾ, ਸਿਰਫ ਇੱਕ ਇੰਪਲੀਮੈਂਟ ਤੇ ਗੱਲ ਆਉਂਦੀ ਆ। ਹੁਣ ਜੇ ਇਹਦੇ ਮਗਰੀ ਇੰਪਲੀਮੈਂਟ ਆਪਾਂ ਵੱਡਾ ਪਾਈ ਫਿਰੀਏ, ਫਿਰ ਉੱਥੇ ਲਿਫਟ ਚੱਕ ਚੱਕ ਕੇ ਚਲਾਈਏ, ਉਹ ਨਹੀਂ ਸੂਟ ਆਉਂਦੇ। ਮੈਂ ਦੇਖੋ ਅੱਗੇ ਹੁੰਦਾ ਸੀ ਵੀ ਮਸ਼ੀਨਰੀ ਲੈਣੀ, ਟਰੈਕਟਰ ਲੈ ਹੋ ਜਾਂਦਾ ਸੀ ਕਿਉਂਕਿ ਟਰੈਕਟਰ ਤੇ ਲੋਨ ਹੁੰਦਾ ਸੀ, ਮਸ਼ੀਨਰੀ ਨਹੀਂ ਸੀ ਲੈ ਹੁੰਦੀ। ਪਰ ਅੱਜ ਕੱਲ੍ਹ ਤਾਂ ਚਲੋ ਮੈਂ ਕਈ ਵੀਰਾਂ ਨੇ ਕਹਿਣਾ ਵੀ ਇਹ ਪੰਗੇ ਪਵਾਉਂਦਾ, ਪਰ ਮੈਂ ਜੋ ਗੱਲ ਕਰਦਾ ਉਹ ਆ ਕਿ ਅੱਜ ਕੱਲ੍ਹ ਦਾ ਟਾਈਮ ਇਹ ਆ ਕਿ ਜੇ ਆਪਣੇ ਕੋਲ ਇੰਪਲੀਮੈਂਟ ਸਹੀ ਆ ਤਾਂ ਆਪਣਾ ਖਰਚਾ ਉਹਦੇ ਨਾਲ ਵੀਰੇ ਘਟਦਾ ਵਾ। ਤੇ ਅੱਜ ਕੱਲ੍ਹ ਤਾਂ ਇੰਪਲੀਮੈਂਟ ਮਿਲ ਹੀ ਜਾਂਦੇ ਆ ਹਨਾ, ਕਿ ਇੰਪਲੀਮੈਂਟ ਜ਼ਰੂਰ ਆਪਦੇ ਮੁਤਾਬਕ ਜਿਹੋ ਜਿਹਾ ਆਪਣੇ ਕੋਲ ਟਰੈਕਟਰ ਆ ਉਹਦੇ ਮੁਤਾਬਕ ਇੰਪਲੀਮੈਂਟ ਆਪਾਂ ਨੂੰ ਲੈਣਾ ਬਹੁਤ ਜ਼ਰੂਰੀ ਆ। ਕਿ ਆਪਾਂ ਕਹਿ ਦਿੰਦੇ ਆ ਨਾ ਕਿ ਤੇਲ ਖਰਚਾ ਵੱਧ ਆ, ਤੇਲ ਖਰਚਾ ਘੱਟ ਆ ਕਿਸੇ ਟਰੈਕਟਰਾਂ ਦਾ, ਵੀਰੇ ਇੰਪਲੀਮੈਂਟ ਬਹੁਤ ਉਹ ਰੱਖਦਾ ਤੁਹਾਡੇ ਤੇ ਫਰਕ ਹਨਾ, ਕਿ ਉਹ ਖਰਚੇ ਤੇ ਇੰਪਲੀਮੈਂਟ ਦੇ ਉੱਪਰ ਆ, ਟਰੈਕਟਰ ਤੇ ਨਹੀਂ, ਇੰਪਲੀਮੈਂਟ ਦੇ ਉੱਪਰ ਪੈਂਦਾ ਸਾਰਾ ਖਰਚਾ। ਦੇਖੋ ਚੱਲਦੇ ਦੋਨੇ ਟੱਟੇ, ਪੂਰੇ ਨਜ਼ਾਰੇ ਦਾ ਟਰੈਕਟਰ ਚੱਲਦੇ ਆ ਬਾਈ। ਹਾਵਲ ਲੋ ਵੀ ਬਾਈ, ਗੇਜ ਮਿਲ ਗਈ ਆਪਾਂ ਨੂੰ ਓਰੀਜਨਲ। ਕਿੰਨੇ ਦੀ ਆ ਪਤਾ? 1800 ਰੁਪਏ ਦੀ ਆ, ਕੱਟ ਕਟਾ ਕੇ 1600 ਦੀ ਰਹਿ ਗਈ। ਮਿਲ ਗਈ ਓਰੀਜਨਲ, ਬਹੁਤ ਪੁਰਾਣੀ ਪੈਕਿੰਗ ਆ। ਗੇਜ ਨੂੰ ਵੀ ਮਾੜਾ ਜੰਗਾਲ ਲੱਗਿਆ ਹੋਇਆ, ਪਾ ਕੇ ਦੇਖਦੇ ਆ ਵੀ ਮੇਚ ਆਜੂ। ਖੁੱਲੀ ਹੋਈ ਵਾਪਸ ਵੀ ਨਹੀਂ ਆਉਣੀ, ਪਰ ਹੁਣ ਪਾਉਣੀ ਪੈਣੀ ਆ। ਲੋ ਵੀ ਵੀਰੇ, ਲਾਈਟਾਂ ਲੂਟਾਂ ਲੱਗ ਗਈਆਂ, ਸਾਰਾ ਹੋਈ ਜਾਂਦਾ ਰੈਡੀ ਹੌਲੀ ਹੌਲੀ। ਸਬਰਾਂ ਦੀਆਂ ਘੜੀਆਂ ਖਤਮ ਹੋਈ ਜਾਂਦੀਆਂ ਤੇ ਬਸ ਲਾਈਟਾਂ ਦਾ ਕੰਮ ਮੁਕਾ ਕੇ ਫਿਰ ਸਟਿੱਕਰ ਤੇ ਟਾਇਰਾਂ ਵਾਲੀ ਦੁਕਾਨ ਇਕੱਠੀ ਆ, ਫਿਰ ਉੱਥੇ ਛੱਡ ਦੇਣਾ। ਆਲ ਟੋਟਲ ਹੋ ਚੱਲਿਆ ਰੈਡੀ ਬਸ।
ਬਹੁਤ ਵੀਰਾਂ ਨੂੰ ਇੰਤਜ਼ਾਰ ਆ, ਆਪਣੀ ਗੇਜ ਮਿਲ ਗਈ ਬਸ, ਆਪਾਂ ਨੂੰ ਮੇਨ ਚੀਜ਼ ਸੀਗੀ, ਗੇਜ ਮਿਲ ਗਈ। ਲਓ ਜੀ, ਅੱਜ ਅਖੀਰਲੇ ਦਿਨ ਦਾ ਅਖੀਰਲੇ ਘੇਰੇ 'ਚ ਕੰਮ ਚੱਲ ਰਿਹਾ ਆਪਣੇ ਆਪ ਦੇ 26 ਝੋਨਾ ਤੇ ਦੇਖ ਲਓ ਪੂਰਾ ਵਧੀਆ। ਦੇਖੋ ਚੱਲਦਾ ਅੱਜ 5630 ਮਗਰ ਵੀ ਪਾਇਆ ਹੈ ਰੋਟਾਵੇਟਰ, ਕਿਉਂਕਿ ਹੁਣ ਰੋਟਾਵੇਟਰਾਂ ਦੀ ਜ਼ਿਆਦਾ ਲੋੜ ਆ ਵਾ ਵੀ ਖੇਤ ਛੇਤੀ ਤੋਂ ਛੇਤੀ ਤਿਆਰ ਕਰ ਦਈਏ। ਬਾਕੀ ਝੋਨੇ ਦੀ ਵਾਢੀ ਅੱਜ ਹੋ ਗਈ ਆ। 5630 ਮਗਰ ਚੱਲਦਾ ਤੇ 7500 ਮਗਰ ਚੱਲਦਾ, ਦੋਨਾਂ ਮਗਰ ਸੇਮ ਚੱਲਦੇ, ਐਨ ਮਲਾਈ ਬਣਾਈ ਆਉਂਦੇ ਆ। ਦੇਖੋ ਸਿਰਫ ਪਲਾਉ ਦੇ ਉੱਤੇ ਆ, ਦੂਜੀ ਵਾਰ ਰੋਟਾਵੇਟਰ ਦੇਖੋ ਆ 5630 ਜਾਂਦਾ ਲਈ ਫਾਂਟ। ਮੈਂ ਕਹਿੰਦਾ ਇੰਨਾ ਕੁ ਨਜ਼ਾਰੇਦਾਰ ਫੇਰਦਾ, ਤੁਸੀਂ ਗੱਲ ਹੀ ਛੱਡ ਦਿਓ। ਆ ਜੌਂਡੀਅਰ ਚੱਲਦਾ। ਆਪਣੇ ਬੰਦਾ ਕੋਈ ਵੀ ਬੰਦਾ ਤੇਜ਼ੀ ਨਹੀਂ ਕਰਦਾ, ਸਾਰੇ ਬੰਦੇ ਯਾਰ ਵਧੀਆ ਵਾ ਜਿੰਨੇ ਵੀ ਬੰਦੇ। ਤੇਜ਼ੀ ਤੂਜੀ ਵਾਲਾ ਤਾਂ ਮਕਸਦ ਹੀ ਨਹੀਂ ਆਪਣੇ ਨੇੜੇ ਤੇੜੇ ਵੀ ਕੋਈ ਆਪਣਾ ਬੰਦਾ ਤੇਜ਼ੀ ਕਰੂਗਾ ਜਾਂ ਇਦਾਂ ਨਾ, ਬਸ ਸਾਰਿਆਂ ਨੇ ਠੰਡੇ ਮਤੇ ਨਾਲ ਹੀ ਚੱਲਣਾ। ਲਓ ਜੀ ਦੇਖੋ ਚੱਲਦਾ 3630, ਇਹ ਵੀ ਪੂਰਾ ਠੰਡੇ ਮਿਜਾਜ ਨਾਲ ਚੱਲਦਾ ਰਹਿੰਦਾ ਤੇ ਮੈਨੂੰ ਤਾਂ ਇਹਦਾ ਵੀ ਨਹੀਂ ਜ਼ੋਰ ਯਾਰ ਘੱਟ ਲੱਗਦਾ। ਬਹੁਤ ਵੀਰ ਕਹਿ ਦਿੰਦੇ ਆ ਵੀ ਇਹ ਜ਼ੋਰ ਨਹੀਂ ਲਾਉਂਦਾ, ਪਰ ਦੇਖ ਲਓ ਆਹ ਯਾਨੀ ਕਿ 9 ਫੁੱਟੇ 8 ਫੁੱਟੇ ਤੋਂ ਉੱਪਰ ਰੋਟਾਵੇਟਰ ਆ ਇਹ, ਠੀਕ ਚਲਾ, ਪੂਰਾ ਵਧੀਆ ਚਲਾਈ ਜਾਂਦਾ। ਜਦੋਂ ਆਪਾਂ ਚਲਾਉਣਾ ਹੀ ਪੂਰਾ ਵਧੀਆ ਤਰੀਕੇ ਨਾਲ ਆ, ਕਦੇ ਕੋਈ ਪ੍ਰੋਬਲਮ ਨਹੀਂ ਪੈਂਦੀ। ਇੱਧਰ ਨੂੰ ਡਾਕਰਪਣ ਬਹੁਤ ਹੈ ਇਹ ਜ਼ਮੀਨ 'ਚ, ਡਲੇ ਬਹੁਤ ਮੋਟੇ ਹੋ ਜਾਂਦੇ। ਉਧਰ 54.5 ਪੂਰਾ ਵਧੀਆ, ਉਹਦੇ ਮਗਰ 10 ਫੁੱਟਾ ਚੱਲਦਾ ਤੇ ਇਹਦੇ ਮਗਰ 9 ਫੁੱਟਾ। ਦੇਖੋ ਮਿੱਟੀ ਦੇਖੋ। ਐਦੂ ਪਰੇ ਹੋਰ ਕੀ ਜ਼ੋਰ ਲਾ ਦੇਵੇ ਟਰੈਕਟਰ, ਠੀਕ ਹੈ ਨਾ? ਦਬਦਾ ਨਹੀਂ ਕੋਈ, ਕੁਛ ਹੋਰ ਨਹੀਂ, ਹੈ ਨਾ? ਦੇਖ ਮਿੱਟੀ ਦੇਖ ਲੈ, ਤਵੀ ਦੇਖ ਲੈ ਕਿੰਨੀ ਖੁੱਭੀ ਜਾਂਦੀ ਆ। ਆਹ ਦੇਖ। ਇਹਨਾਂ ਦੇ ਪੰਗਾ ਪੈਂਦਾ ਰੋਟਾ ਕ੍ਰੋਸਾਂ ਦਾ। ਦੇਖੋ ਵੀ ਕ੍ਰੋਸ ਮੂਹਰਲਾ ਕਿੱਥੇ ਆ ਤੇ ਮਗਰਲਾ ਰੋਟਾਵੇਟਰ ਕਿੱਥੇ ਆ, ਇਹਨਾਂ ਦੇ ਟੁੱਟਦੇ ਆ ਕ੍ਰੋਸ।
ਇਹਨਾਂ ਦੇ ਟਾਂਟ ਉੱਡਦੇ ਆ ਕਿਉਂਕਿ ਇਹਨਾਂ ਦਾ ਮੂਹਰੋਂ ਉੱਚਾ ਹੋ ਜਾਂਦਾ, ਮਗਰੋਂ ਨੀਵੇਂ ਹੋ ਜਾਂਦਾ, 18 ਦੇ ਟਾਇਰਾਂ ਕਰਕੇ। ਬਹੁਤ ਸੋਹਣਾ ਚੱਲਦਾ ਟਰੈਕਟਰ। ਆਪਾਂ ਨਹੀਂ ਮੋਡੀਫਿਕੇਸ਼ਨ ਦੇ ਹੱਕ 'ਚ ਕਿਸੇ ਦੇ ਵੀ ਟਰੈਕਟਰ ਦੇ। ਆਹ ਦੇਖ ਲੈ, ਆਵਾਜ਼ ਵੀ ਬਦਲਦਾ ਟਰੈਕਟਰ, ਦੇਖ ਲਓ। ਯਾਰ ਗੱਲ ਚਲਾਉਣ ਦਾ ਤਰੀਕਾ ਹੁੰਦਾ ਹਨਾ, ਕਿ ਆਪਾਂ ਉਵੇਂ ਤਾਂ ਆਪਣੇ ਤੋਂ ਟਰੈਕਟਰ ਚੱਲਦਾ ਹੀ ਨਹੀਂ ਜਿਵੇਂ ਉੱਥੇ ਚੱਲਦੇ ਆ ਜਾਂ ਰੋਟਾਵੇਟਰਾਂ ਤੇ ਉਵੇਂ ਚਲਾਉਣਾ ਹਨਾ। ਨਾਰਮਲ ਟਰੈਕਟਰ ਚੱਲਦੇ ਆ ਆਪਣੇ ਸਾਰਿਆਂ ਦੇ, ਦੂਜੇ ਲੋਟ ਤਾਂ ਚੱਲਦੇ ਹੀ ਨਹੀਂ ਟਰੈਕਟਰ ਜਿਵੇਂ ਚਲਾਉਣ ਨੂੰ ਫਿਰਦੇ ਹੁੰਦੇ ਆ। ਆਪਾਂ ਵਾਹੀ ਤਾਂ ਨਾਰਮਲ ਕਰਨੀ ਆ, ਇੱਕ ਆਮ ਬੰਦਿਆਂ ਵਾਂਗੂ ਢੰਗ ਨਾਲ, ਚੱਜ ਨਾਲ ਹਨਾ। ਨਾ ਤਾਂ ਲਿਫਟਾਂ ਚੱਕ ਚੱਕ ਕੇ ਵਾਹੀ ਹੋਣੀ ਆ, ਨਾ ਦੂਜੇ ਲੋਟ ਵਾਹੀ ਹੋਣੀ ਆ ਬਸ। ਲਓ ਵੀ ਵੀਰੇ ਦੇਖੋ, ਬਣ ਗਿਆ ਨਾ ਟੋਲ, ਪੈ ਗਏ ਨਵੇਂ ਟਾਇਰ। ਪੂਰੀ ਵਧੀਆ ਵੀਡੀਓ ਕੱਲ੍ਹ ਨੂੰ ਚਲਾ ਕੇ ਹੀ ਬਣਾਵਾਂਗੇ। ਹੁਣ ਤਾਂ ਖੜੇ ਦੀ ਦੇਖ ਲਓ, ਸਟਿੱਕਰ ਸੁੱਕਰ ਲਾ ਤੇ ਸਾਰੇ, ਆਲ ਟੋਟਲ ਸਟਿੱਕਰ ਲਾ। ਜੈਨੂਅਨ ਟਰੈਕਟਰ ਆ ਪੂਰਾ, ਅੱਜ ਤੱਕ ਰੰਗ ਨਹੀਂ ਹੋਇਆ ਟਰੈਕਟਰ ਨੂੰ। ਦੇਖੋ ਓਕੇ ਦੇ ਸਟਿੱਕਰ ਵੀ ਲੱਗੇ, ਸਾਰੇ ਲਾਤੇ, ਪਾਰਕਿੰਗ ਵਾਲਾ, PTO ਵਾਲਾ, ਮਗਰਾੜ ਵਾਲੇ ਵੀ। ਆ ਸੁੱਚ ਵੀ ਲਾਤੀ, ਚੱਕੋ। ਆ ਦੇਖ ਸਕਦੇ ਨੂੰ ਇੱਥੇ ਰੱਖ ਕੇ ਕਸਵਾਈ, ਠੀਕ ਆ।